ਅੱਜ ਤੁਹਾਡੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ ਤੇ ਗੱਲ ਇੱਕੋ ਹੀ ਆ, ਸਾਡੇ ਸਫਾਈ ਕਰਮਚਾਰੀ ਯੂਨੀਅਨ ਪੰਜਾਬ ਦੇ ਪ੍ਰਧਾਨ ਰਮੇਸ਼ ਕੁਮਾਰ ਕਾਟੋ ਜੀ ਨੇ ਇਹ ਦੱਸਿਆ ਕਿ ਸਾਡਾ ਬੇੜਾ
ਅੱਜ ਪੰਜਾਬ ਦੇ ਚੇਅਰਮੈਨ ਸਾਹਿਬ ਚੰਦਨ ਗਰੇਵਾਲ ਜੀ ਨੇ ਇੱਕ ਮੀਟਿੰਗ ਸੱਦੀ ਆ, ਜਿਹੜਾ ਪੰਜਾਬ ਦਾ ਇੱਕ ਸ਼ੇਰ ਕਹਿੰਦੇ ਆ ਅਸੀਂ, ਸ਼ੇਰ, ਪੰਜਾਬ ਦਾ ਸ਼ੇਰ ਆ। ਔਰ ਪਹਿਲਾਂ ਵੀ ਬੜੇ ਸਰਕਾਰਾਂ ਦੇ ਵਿੱਚ ਚੇਅਰਮੈਨ।
ਹੈਰਾਨ ਇਸ ਗੱਲ ਤੋਂ, ਸਾਡੇ ਕੋਲ ਸਫਾਈ ਕਰਮਚਾਰੀ ਅਤੇ ਸੀਵਰਮੈਨਾਂ ਕੋਲ ਅੱਜ ਸਭ ਤੋਂ ਵੱਡੀ ਪਾਵਰ ਆ। ਸਭ ਤੋਂ ਵੱਡੀ ਪਾਵਰ ਕੀ? ਸਾਡਾ ਜਿੰਨਾ ਜੱਥਾ, ਜਿੰਨੀ ਸਾਡਾ ਇਕੱਠ ਆ, ਓਨਾ ਕਿਸੇ ਜਥੇਬੰਦੀ ਦਾ ਨਹੀਂ ਹੈ ਜਿੰਨਾ ਸਾਡੇ ਕੋਲ ਆ। ਮੇਨ ਪਾਵਰ ਸਾਡੀ ਸ਼੍ਰੀ ਚੰਦਨ ਗਰੇਵਾਲ ਜੀ, ਸਫਾਈ ਕਰਮਚਾਰੀ ਕਮਿਸ਼ਨ ਦਾ ਚੇਅਰਮੈਨ ਸਾਡਾ ਹੋਵੇ ਔਰ ਅਸੀਂ ਫੇਰ ਨਾ ਜਿੱਤ ਸਕੀਏ। ਮੇਰੇ ਵੀਰੋ, ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਜਿੰਨੀਆਂ ਕੰਡੀਸ਼ਨਾਂ ਲਾਗੂ ਕਰਵਾਈਆਂ ਨੇ ਸਰਕਾਰ ਨੇ, ਉਹ ਸਰਕਾਰਾਂ ਦੇ ਖਿਲਾਫ ਸਾਨੂੰ ਲੜਾਈ ਲੜਨੀ ਪੈਣੀ ਆ। ਜੇ ਅਸੀਂ ਲੜਾਈ ਲੜਾਂਗੇ ਤਾਂ ਕੁਝ ਹਾਸਿਲ ਕਰਾਂਗੇ। ਇਹ ਭਗਵੰਤ ਸਾਹਿਬ ਨੂੰ, ਮਾਨ ਸਾਹਿਬ ਨੂੰ ਪਤਾ ਨਹੀਂ, ਇਹ ਉਹ ਸਫਾਈ ਕਰਮਚਾਰੀ ਔਰ ਸੀਵਰਮੈਨ ਨੇ ਜਿਨ੍ਹਾਂ ਨੇ ਕਰੋਨਾ ਟਾਈਮ ਦੇ ਵਿੱਚ ਆਪਣੀ ਜਾਨ ਤਲੀ ਤੇ ਰੱਖ ਕੇ ਕੰਮ ਕੀਤਾ ਸੀ, ਪਰ ਉਹਨਾਂ ਨੂੰ ਕਰੋਨਾ ਯੋਧੇ ਦਾ ਨਾਮ ਤਾਂ ਜ਼ਰੂਰ ਦਿੱਤਾ ਗਿਆ, ਪਰ ਇਨਾਮ ਦੇ ਵਿੱਚ ਕੀ ਦਿੱਤਾ? ਠੇਕੇ ਚੋਂ ਕੱਢ ਕੇ ਕੰਟਰੈਕਟ, ਜਿਹਦੇ ਉੱਪਰ ਵੀ 10 ਸਾਲ ਦੀ ਕੰਡੀਸ਼ਨ ਲਾਗੂ ਕੀਤੀ ਗਈ। ਜੇ ਅਸੀਂ ਇਹੀ ਚੀਜ਼ ਸੋਚੀਏ ਵੀ ਮੁੱਖ ਮੰਤਰੀ ਵੀ ਉਹ ਬਣੂਗਾ ਜਿਹੜਾ 10 ਸਾਲ ਲਗਾਤਾਰ ਐਮਐਲਏ ਬਣਦਾ ਆਇਆ, ਇਹਨਾਂ ਦੇ ਉੱਪਰ ਕਿਉਂ ਨਹੀਂ ਕੰਡੀਸ਼ਨਾਂ ਲਾਗੂ ਹੁੰਦੀਆਂ?
ਕਿਆ ਬਾਤ ਹੈ ਬਾਈ, ਕਿਆ!
ਇਹਨਾਂ ਦੇ ਉੱਪਰ ਵੀ ਕੰਡੀਸ਼ਨਾਂ ਲਾਗੂ ਹੋਣੀਆਂ ਚਾਹੀਦੀਆਂ ਨੇ। ਸਾਡੇ ਸਫਾਈ ਕਰਮਚਾਰੀ ਅਤੇ ਸੀਵਰਮੈਨਾਂ ਦੇ ਉੱਪਰ, ਸਾਡੇ ਮੁਲਾਜ਼ਮਾਂ ਦੇ ਉੱਪਰ ਕੰਡੀਸ਼ਨ ਉਮਰ ਦੀ ਲਾਈ ਜਾਂਦੀ ਆ ਵੀ 45 ਸਾਲ ਤੱਕ ਦੀ ਉਮਰ ਰੱਖੀ ਗਈ ਹੈ ਜੀ, 40 ਸਾਲ ਦੀ ਉਮਰ ਰੱਖੀ ਗਈ ਹੈ ਜੀ। ਹੁਣ 56 56 ਸਾਲ ਦੇ ਜਦੋਂ ਹੁਣ 45 ਸਾਲ ਹੋਣਾ ਜਾਂ 10 ਸਾਲ ਦੀ ਕੰਡੀਸ਼ਨਾਂ ਪੂਰੀਆਂ ਕਰਕੇ ਤਾਂ 56 ਸਾਲ ਦੇ ਆਲਰੇਡੀ ਹੋ ਜਾਣਗੇ। ਫਿਰ ਉਹਨਾਂ ਦੀ ਉਮਰਾਂ ਜਦੋਂ ਪੱਕੇ ਹੋਣ ਦਾ ਟਾਈਮ ਆਊਗਾ, ਓਵਰੇਜ ਦੇ ਵਿੱਚੋਂ ਬਾਹਰ ਹੋ ਜਾਣਗੇ। ਫਿਰ ਉਹਨਾਂ ਨੂੰ ਬੈਨੀਫਿਟ ਕਿੱਥੇ ਮਿਲਿਆ ਸਾਥੀਓ?